ਆਮ ਆਦਮੀ ਪਾਰਟੀ ਜਾਂ ਸਾਡੀ ਐਮਐਲਏ ਇੰਦਰਜੀਤ ਕੌਰ ਮਾਨ ਨੇ ਸਿੱਧ ਕਰ ਦਿੱਤਾ। ਮੈਨੂੰ ਜੋ ਬਣਦਾ ਰੁਤਬਾ ਸੀ, ਉਸ ਤੋਂ ਅੱਛਾ ਰੁਤਬਾ ਉਹਨਾਂ ਨੇ ਮੈਨੂੰ ਦੇ ਕੇ ਨਿਵਾਜਿਆ।
ਤਾਂ ਇੱਕ ਪਾਣੀ ਦੀ ਬੜੀ ਵੱਡੀ ਸਮੱਸਿਆ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਕਾਫੀ ਜ਼ਿਆਦਾ ਹਾਲਾਤ ਮਾੜੇ ਬਣ ਜਾਂਦੇ ਆ। ਤਾਂ ਬੀਤੇ ਦਿਨੀ ਵੀ ਹਲਕਾ ਵਿਧਾਇਕ ਦਾ ਵੀ ਇੱਕ ਬਿਆਨ ਨਜ਼ਰ ਆਉਂਦਾ, ਕਹਿੰਦੇ ਕਿ ਮੈਂ ਤਾਂ ਕਿਹਾ ਸੀਗਾ ਕਿ ਤੁਸੀਂ ਨਾਲਿਆਂ ਦਾ ਇਹਨਾਂ ਦੀ ਸਫਾਈ ਕਰਵਾ ਲਓ, ਪਰ ਅਜਿਹਾ ਕੁਝ ਹੋਇਆ ਨਹੀਂਗਾ। ਇਸ ਪ੍ਰਤੀ ਸਰ ਕੁਝ ਤੁਹਾਡੇ ਵਿਚਾਰ ਹੋਣ।
ਇਹਦੇ ਬਾਰੇ ਐਮਐਲਏ ਸਾਹਿਬ ਦੱਸ ਸਕਦੇ ਜਾਂ ਨਗਰ ਕੌਂਸਲ ਜਿਹੜੇ ਹੈਗੇ ਆ, ਉਹ ਦੱਸ ਸਕਦੇ ਆ। ਮੈਂ ਉਹਦੇ ਬਾਰੇ ਕੁਝ ਵੀ ਕਮੈਂਟਸ
ਐਨਐਨਆਰ ਨਿਊਜ਼ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਹਿੰਦੇ ਕਿ ਛੋਟੀ ਛੋਟੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ, ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ। ਤਾਂ ਬਿਲਕੁਲ ਇਹੋ ਜਿਹਾ ਇੱਕ ਮੌਕਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਨਕੋਦਰ ਦੇ ਵਿੱਚ ਅਸ਼ਵਨੀ ਕੋਹਲੀ ਜੀ ਨੂੰ ਇੱਕ ਵੱਡਾ ਸਨਮਾਨ ਦੇ ਨਾਲ ਅਹੁਦਾ ਦਿੱਤਾ ਹੈ। ਹੁਣੇ ਹੀ ਇੱਥੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਇੱਥੋਂ ਗਏ ਹੈ, ਤਾਂ ਖੁਸ਼ੀ ਦਾ ਮਾਹੌਲ ਸੀ ਪੂਰਾ। ਜਿੰਨਾ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀ, ਕਿੰਨੇ ਪਾਰਟੀ ਵਰਕਰ ਸੀ, ਸਾਰੇ ਮੌਜੂਦ ਸੀ। ਤਾਂ ਅਸ਼ਵਨੀ ਜੀ ਮੇਰੇ ਨਾਲ ਨੇ, ਅਹੁਦਾ ਉਹਨਾਂ ਤੋਂ ਜਾਣਾਂਗੇ, ਆਪਦੇ ਮੂੰਹੋਂ ਦੱਸ ਦੇਣਗੇ। ਸਰ, ਪਹਿਲਾਂ ਤਾਂ ਸਾਡੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਔਰ ਨਾਲ ਦੇ ਨਾਲ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਅਹੁਦਾ ਦਿੱਤਾ ਕਿਹੜਾ ਗਿਆ ਜੀ।
ਮੈਂ ਐਨਐਨਆਰ ਨਿਊਜ਼ ਵਾਲਿਆਂ ਦਾ ਧੰਨਵਾਦੀ ਹਾਂ, ਤੁਸੀਂ ਸਾਡੀ ਇਸ ਛੋਟੇ ਜਿਹੇ ਫੰਕਸ਼ਨ ਦੀ ਕਵਰੇਜ ਕਰਨ ਲਈ ਨਗਰ ਕੌਂਸਲ ਦੇ ਦਫ਼ਤਰ ਆਏ ਹੋ। ਮੈਨੂੰ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹੇ ਦਾ ਇੰਚਾਰਜ ਲਗਾਇਆ ਗਿਆ ਟ੍ਰੇਡ ਵਿੰਗ ਦਾ, ਜ਼ਿਲ੍ਹਾ ਟ੍ਰੇਡ ਵਿੰਗ ਦਾ ਇੰਚਾਰਜ ਲਗਾਇਆ, ਜਿਹਦੇ ਵਿੱਚ ਪੰਜ ਹਲਕੇ ਆਉਂਦੇ ਆ, ਨਕੋਦਰ, ਸ਼ਾਹਕੋਟ, ਕਰਤਾਰਪੁਰ, ਆਦਮਪੁਰ ਤੇ ਫਿਲੌਰ। ਤੇ ਇਹ ਜਿਹੜੀ ਸਾਰੀ ਦੇਣ ਆ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਦਾ ਸਦਕਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਜਿਹੜੇ ਮੀਡੀਆ ਇੰਚਾਰਜ ਹੈਗੇ ਆ ਮਨੀਸ਼ ਸਿਸੋਦੀਆ ਜੀ, ਤੇ ਬਹੁਤ ਵੱਡਾ ਉਪਰਾਲਾ ਸਾਡੇ ਹਲਕੇ ਦੀ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ, ਕਿਉਂਕਿ ਇਹ ਬਹੁਤ ਦਿਨ ਤੋਂ ਕੋਸ਼ਿਸ਼ ਕਰ ਰਿਹਾ ਸੀ ਵੀ ਮੈਂ ਤੁਹਾਨੂੰ ਕਿਤੇ ਐਡਜਸਟ ਕਰਨਾ। ਮੈਂ ਕਿਹਾ ਸੀ ਮੈਨੂੰ ਇਦਾਂ ਦੀ ਕੋਈ ਜ਼ਰੂਰਤ ਨਹੀਂ, ਪਰ ਪਾਰਟੀ ਨੇ ਬਣਦਾ ਮਾਣ ਦਿੱਤਾ ਵਾ। ਮੈਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਔਰ ਕੋਸ਼ਿਸ਼ ਕਰੂੰਗਾ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਬਖੂਬੀ ਨਾਲ ਔਰ ਆਪਣੇ ਵਪਾਰੀ ਭਾਈਚਾਰੇ ਨੂੰ ਨਾਲ ਲੈ ਕੇ ਚੱਲੂੰਗਾ, ਕਿਉਂਕਿ ਕੱਲ੍ਹ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਵਪਾਰੀ ਭਾਈਚਾਰੇ ਨੂੰ ਕਦੀ ਕੋਈ ਪ੍ਰੋਬਲਮ ਨਾ ਆਵੇ। ਕਾਰਨ ਬਹੁਤ ਪਿੱਛੇ ਅਸੀਂ ਦੇਖਦੇ ਰਹੇ ਹਾਂ, ਬੜੀਆਂ ਫਰਮਾਂ ਦੇ ਉੱਤੇ ਸਰਵੇ ਵਗੈਰਾ ਹੁੰਦਾ ਸੀ ਤਾਂ ਲੋਕੀ ਪੈਨਿਕ ਵੀ ਹੋ ਜਾਂਦੇ ਸੀ ਤੇ ਚਲੇ ਵੀ ਜਾਂਦੇ ਸੀ ਤੇ ਮਾਹੌਲ ਥੋੜ੍ਹਾ ਖਰਾਬ ਹੁੰਦਾ ਸੀ। ਪਰ ਕੋਸ਼ਿਸ਼ ਕਰਾਂਗੇ, ਸਾਡੇ ਜਿਹੜੇ ਅਫਸਰ ਬੜੇ ਸੂਝਵਾਨ ਆ, ਕਿਉਂਕਿ ਸਾਡੇ ਕੋਲ ਕਦੇ ਕੋਈ ਪੋਸਟ ਨਹੀਂ ਸੀ ਜਾਂ ਕੋਈ ਅਹੁਦਾ ਨਹੀਂ ਸੀ। ਹੁਣ ਅਸੀਂ ਉਹਨਾਂ ਦੇ ਮੂਹਰੇ, ਦੁਕਾਨਦਾਰ ਜਿਹੜੇ ਸਾਡੇ ਉਹ ਡਰੂ ਆ, ਸਾਹਮਣੇ ਗੱਲ ਨਹੀਂ ਕਰਦੇ। ਅਸੀਂ ਦੁਕਾਨਦਾਰਾਂ ਕੋਲ ਗੱਲ ਪੁੱਛ ਕੇ ਇੱਕ ਉਹਨਾਂ ਲਈ ਪੁਲ ਦਾ ਰੂਪ, ਮੀਡੀਏਟਰ ਦਾ ਰੂਪ ਅਦਾ ਕਰਾਂਗੇ। ਇਹਨਾਂ ਕੋਲ ਗੱਲ ਸੁਣ ਕੇ ਜੋ ਇਹਨਾਂ ਨੂੰ ਪ੍ਰੋਬਲਮ ਆ, ਅਫਸਰ ਸਾਹਿਬਾਨ ਨੂੰ ਦੱਸਾਂਗੇ। ਜੇ ਉਹਨਾਂ ਤੋਂ ਨੇ ਦੱਸਿਆ ਵੀ ਸਾਨੂੰ ਇਹ ਪ੍ਰੋਬਲਮ ਆ, ਉਹ ਅਸੀਂ ਹਾਈ ਕਮਾਨ ਤੱਕ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਾਂ ਮਨੀਸ਼ ਸਿਸੋਦੀਆ ਜੀ, ਇਹਨਾਂ ਨਾਲ ਜਾਂ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਅਸੀਂ ਗੱਲ ਬਿਲਕੁਲ ਰੱਖਾਂਗੇ ਔਰ ਉਹਦਾ ਹੱਲ ਜ਼ਰੂਰ ਕਰਾਂਗੇ।
ਸਰ, ਵਪਾਰੀ ਵਰਗ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਸਾਰਾ ਨਕੋਦਰ ਵਾਸੀ ਖੁਸ਼ ਹੈ, ਪਰ ਇੱਕ ਗੱਲ ਹੋਰ ਸਰ, ਕਿ ਵਪਾਰੀਆਂ ਨਕੋਦਰ ਦੇ ਵਿੱਚ ਫਿਰੌਤੀਆਂ ਦੀਆਂ ਧਮਕੀਆਂ ਹੋਰ ਧਮਕੀਆਂ ਬਹੁਤ ਆਉਂਦੀਆਂ। ਕਿ ਇਸ ਵਿਸ਼ੇ ਤੇ ਕੋਈ ਕਮੇਟੀ ਵਗੈਰਾ ਬਣਾਈ ਜਾਊਗੀ ਕਿ ਅਜਿਹਾ ਕੁਝ ਨਾ ਹੋਵੇ? ਕਿਉਂਕਿ ਬਹੁਤ ਸਾਰੇ ਵਪਾਰੀ ਨੇ, ਉਹ ਡਰਦੇ ਸਰ ਬੋਲਦੇ ਵੀ ਨਹੀਂ, ਤੇ ਕਈ ਬੋਲਦੇ, ਪਿੱਛੇ ਜੇ ਟਿੰਮੀ ਚਾਵਲਾ ਹੋ ਗਏ, ਉਹਨਾਂ ਨੇ ਬੜਾ ਮਾੜਾ ਹਾਦਸਾ ਵਾਪਰਿਆ ਸੀਗਾ।
ਉਹ ਦੇਖੋ, ਐਕਚੁਅਲੀ ਕੀ ਹੁੰਦਾ ਵਾ, ਜਦੋਂ ਅਸੀਂ ਲੋਕ ਕਿਤੇ ਜਾਂਦੇ ਆਉਂਦੇ ਆ, ਉਹ ਜਿਹੜਾ ਇੰਸੀਡੈਂਟ ਸੀ ਤੁਹਾਨੂੰ ਵੀ ਉਹਦੇ ਬਾਰੇ ਚੰਗੀ ਤਰ੍ਹਾਂ ਜਾਣੂ ਆ। ਤੇ ਐਕਚੁਅਲੀ ਜੇ ਕੋਈ ਬੱਚਾ ਗੱਡੀ ਵੱਡੀ ਲੈ ਕੇ ਜਾਂਦਾ ਜਾਂ ਇੱਕ ਪਰਿਵਾਰ ਸਮਰਿੱਧ ਹੈ, ਲੋਕ ਇੱਥੇ ਬਹੁਤ ਬਾਹਰਲੇ ਅੰਦਰ ਆਉਂਦੇ ਜਾਂਦੇ ਆ। ਸਾਡੇ ਦੋ ਇੱਥੇ ਬਹੁਤ ਵੱਡੇ ਡੇਰੇ ਆ, ਚਲੋ ਪਰਮਾਤਮਾ ਦੀ ਸ਼ੁਕਰ ਆ ਔਰ ਇਹਨਾਂ ਦਾ ਆਸ਼ੀਰਵਾਦ ਵੀ ਆ, ਪਰ ਲੋਕਾਂ ਦੇ ਬਾਹਰਲਿਆਂ ਦਾ ਆਉਣਾ ਜਾਣਾ ਬਹੁਤ ਆ। ਉੱਥੋਂ ਹੀ ਵਿੱਚੋਂ ਕੁਛ ਲੋਕ ਜਿਹੜੇ ਆ ਉਹ ਤੁਹਾਡੇ ਵੀ ਇਨਫੋਰਮੇਸ਼ਨ ਦਿੰਦੇ ਆ ਔਰ ਉਹਦੀ ਫਿਰੌਤੀ ਆਉਂਦੀ ਆ। ਪਰ ਸਾਡੀ ਜਿਹੜੇ ਨਕੋਦਰ ਦੀ ਪੁਲਿਸ ਜਾਂ ਡੀਐਸਪੀ ਜਾਂ ਐਸਐਚਓ ਹੈਗੇ ਆ, ਉਹਨਾਂ ਨੇ ਉਹ ਤਿੰਨੇ ਚਾਰੇ ਕੇਸ ਟਰੇਸ ਕਰ ਲਏ ਔਰ ਬੰਦੇ ਅਰੈਸਟ ਕਰ ਲਏ ਹੈਗੇ ਆ। ਦੇਖੋ, ਕੋਈ ਥ੍ਰੈਟ ਕਰ ਸਕਦਾ ਵਾ, ਉਹ ਕਿਸੇ ਨੂੰ ਵੀ, ਕੋਈ ਵੀ ਕਰ ਸਕਦਾ, ਕੋਈ ਡਰੱਗਸ ਖਾਂਦਾ ਜਾਂ ਕੋਈ ਨਸ਼ਾ ਕੀਤਾ ਉਹ ਕਰ ਸਕਦਾ, ਪਰ ਪੁਲਿਸ ਨੇ ਉਸ ਨੂੰ ਟਰੇਸ ਕਰ ਲਿਆ। ਕੋਈ ਇੱਦਾਂ ਦੀ ਹੁਣ ਹਾਲਾਤ ਨਹੀਂ, ਨਾਰਮਲ ਮਾਹੌਲ ਆ ਨਕੋਦਰ ਸ਼ਹਿਰ ਦਾ।
ਸਰ, ਇਸ ਤੋਂ ਇਲਾਵਾ ਕੰਮ ਕੀ ਕੀ ਹੋਣਗੇ ਨਕੋਦਰ ਦੇ ਵਿੱਚ ਜੋ ਟ੍ਰੇਡ ਵਿੰਗ ਦੇ ਵਿੱਚ ਕੰਮ ਆਉਂਦੇ ਆ, ਕਿ ਇਸ ਤੋਂ ਇਲਾਵਾ ਹੋਰ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ?
ਜੋ ਮੇਰੀ ਪਾਰਟੀ ਮੇਰੀ ਜ਼ਿੰਮੇਵਾਰੀ ਲਗਾਏਗੀ, ਇਸ ਤੋਂ ਇਲਾਵਾ ਮੈਂ ਉਹ ਤਨਦੇਹੀ ਨਾਲ ਕਰਾਂਗਾ ਜੀ।
ਇੱਕ ਸਰ, ਬੜਾ ਵੱਡਾ ਗੰਭੀਰ ਮੁੱਦਾ ਸੀਗਾ, ਕਿਉਂਕਿ ਪੁਰਾਣੀਆਂ ਸਰਕਾਰਾਂ ਜੇਕਰ ਗੱਲ ਕਰੀਏ ਤਾਂ ਸਾਰੇ ਕਹਿੰਦੇ ਕਿ ਨਸ਼ਾ ਉਦੋਂ ਆਇਆ, ਤੇ ਨਵੀਂ ਸਰਕਾਰ ਆਈ ਹੈ ਤਾਂ ਠੱਲ੍ਹ ਵੀ ਕਾਫੀ ਹੱਦ ਤੱਕ ਪਈ ਹੈ, ਤਾਂ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ। ਤਾਂ ਤੁਸੀਂ ਇਸ ਵਿਸ਼ੇ ਤੇ ਕੋਈ ਖਾਸ ਉਪਰਾਲਾ ਕਰੋਗੇ?
ਹਾਂ, ਮੈਂ ਬਿਲਕੁਲ ਨਾਲ ਆ। ਮੈਂ ਇਹ ਆਪ ਉਸਕਾ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦਾ ਔਰ ਮੈਂ ਬੇਨਤੀ ਕਰਦਾ, ਕਈਆਂ ਦੇ ਬੱਚੇ ਜਿਹੜੇ ਹੈਗੇ ਆ, ਉਹ ਹੁੰਦੇ ਸਾਡੀਆਂ ਗਲਤੀਆਂ ਦੇ ਨਾਲ ਹੀ ਨਸ਼ੇ ਦੇ ਵਿੱਚ ਲੱਗ ਜਾਂਦੇ। ਉਹਦਾ ਕਾਰਨ ਆ, ਜਦੋਂ ਪਰਿਵਾਰ ਦੇ ਵਿੱਚ ਆਪਾਂ ਚਾਰ ਜਣੇ ਬੈਠਦੇ ਆ ਔਰ ਕਦੀ ਇੱਦਾਂ ਦਾ ਮਾਹੌਲ ਨਹੀਂ ਬਣਦਾ, ਆਪਸ 'ਚ ਬੱਚੇ ਦੀ ਕੋਈ ਪ੍ਰੋਬਲਮ ਆ, ਉਹਨੂੰ ਸੌਰਟ ਆਊਟ ਕਰੀਏ। ਉਹ ਬੱਚਾ ਡਿਪਰੈਸ਼ਨ ਜਾਂਦਾ, ਡਿਪਰੈਸ਼ਨ ਤੋਂ ਬਾਅਦ ਨਸ਼ਾ ਲੈਣਾ ਸ਼ੁਰੂ ਕਰ ਲੈਂਦਾ ਹੈ। ਉਹ ਨਸ਼ਾ ਲੈਂਦਾ, ਪੇਰੈਂਟਸ ਸ਼ਰਮ ਦੇ ਮਾਰੇ ਦੱਸਦੇ ਨਹੀਂ, ਪਰ ਮੈਂ ਉਹਨਾਂ ਨੂੰ ਕਹੂੰਗਾ ਇਸ ਚੀਜ਼ ਦੀ ਕੋਈ ਇੱਦਾਂ ਦੀ ਸੋਚਣ ਦੀ ਲੋੜ ਨਹੀਂ। ਤੁਸੀਂ ਆਪਣੇ ਜਿਹੜਾ ਹਲਕੇ ਦਾ ਜਾਂ ਤੁਹਾਡੇ ਮੁਹੱਲੇ ਦਾ ਕੋਈ ਐਮਸੀ ਆ ਜਾਂ ਕੋਈ ਮੋਹਤਬਰ ਬੰਦਾ, ਉਹਨੂੰ ਦੱਸੋ। ਜੇ ਉਹਨਾਂ ਤੋਂ ਨਹੀਂ ਸੌਰਟ ਹੁੰਦਾ, ਅਸੀਂ ਤੁਹਾਡੇ ਨਾਲ ਆ, ਸਾਨੂੰ ਆ ਕੇ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਔਰ ਪੁਲਿਸ ਨੂੰ ਦੱਸ ਕੇ ਜਾਂ ਡਾਕਟਰੀ ਸਹਾਇਤਾ ਜੋ ਵੀ ਹੋਊਗੀ, ਉਹਨੂੰ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ।
ਇੱਕ ਸਰ, ਨਕੋਦਰ ਦੇ ਵਿੱਚ ਸਿਵਲ ਹਸਪਤਾਲ 'ਚ ਡਾਕਟਰਾਂ ਦੀ ਬੜੀ ਵੱਡੀ ਕਮੀ ਆ, ਕੁਝ ਡਾਕਟਰਾਂ ਦੀ ਕਮੀ ਪੂਰੀ ਵੀ ਹੋਈ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵੱਲ ਵੀ ਕੋਈ ਖਾਸ ਧਿਆਨ ਦਿੱਤਾ ਜਾਊਗਾ ਜੀ?
ਹਾਂਜੀ, ਮੈਨੂੰ ਵੀ ਦੋ ਚਾਰ ਵਾਰੀ ਨਗਰ ਕੌਂਸਲ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਵੀ ਮੈਂ ਨਰਸ ਸਾਹਿਬਾਨ ਜਾਂ ਡਾਕਟਰ ਸਾਹਿਬਾਨ ਨੇ ਦੱਸਿਆ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ। ਐਮਐਲਏ ਮੈਡਮ ਨੇ ਆਪਣੇ DO note ਦੇ ਵਿੱਚ ਸਾਰਾ ਕੁਝ ਲਿਖ ਕੇ ਭੇਜਿਆ। ਬਹੁਤ ਜਲਦੀ ਹੀ ਜਿਹੜਾ ਇਹ ਸਟਾਫ ਔਰ ਡਾਕਟਰ ਸਾਹਿਬਾਨ ਦੀ ਜਿਹੜੀ ਆ ਪੂਰਤੀ ਪੂਰੀ ਹੋ ਜਾਏਗੀ।
ਦੂਜੇ ਪਾਸੇ ਸਰ, ਨਗਰ ਕੌਂਸਲ ਦੇ ਵਿੱਚ ਕਾਂਗਰਸ ਦੀ ਕਮੇਟੀ ਹੈ, ਕਾਂਗਰਸ ਦੀ ਸਰਕਾਰ ਆਪਾਂ ਕਹਿ ਸਕਦੇ ਹਾਂ, ਤਾਂ ਇੱਕ ਪਾਣੀ ਦੀ ਬੜੀ ਵੱਡੀ ਸਮੱਸਿਆ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਕਾਫੀ ਜ਼ਿਆਦਾ ਹਾਲਾਤ ਮਾੜੇ ਬਣ ਜਾਂਦੇ ਆ। ਤਾਂ ਬੀਤੇ ਦਿਨੀ ਵੀ ਹਲਕਾ ਵਿਧਾਇਕ ਦਾ ਵੀ ਇੱਕ ਬਿਆਨ ਨਜ਼ਰ ਆਉਂਦਾ, ਕਹਿੰਦੇ ਕਿ ਮੈਂ ਤਾਂ ਕਿਹਾ ਸੀਗਾ ਕਿ ਤੁਸੀਂ ਨਾਲਿਆਂ ਦਾ ਇਹਨਾਂ ਦੀ ਸਫਾਈ ਕਰਵਾ ਲਓ, ਪਰ ਅਜਿਹਾ ਕੁਝ ਹੋਇਆ ਨਹੀਂਗਾ। ਇਸ ਪ੍ਰਤੀ ਸਰ ਕੁਝ ਤੁਹਾਡੇ ਵਿਚਾਰ ਹੋਣ।
ਇਹਦੇ ਬਾਰੇ ਐਮਐਲਏ ਸਾਹਿਬ ਦੱਸ ਸਕਦੇ ਜਾਂ ਨਗਰ ਕੌਂਸਲ ਜਿਹੜੇ ਹੈਗੇ ਆ ਉਹ ਦੱਸ ਸਕਦੇ ਆ। ਮੈਂ ਉਹਦੇ ਬਾਰੇ ਕੁਝ ਵੀ ਕਮੈਂਟਸ ਨਹੀਂ ਦੇਣਾ ਚਾਹੁੰਦਾ।
ਇਸ ਤੋਂ ਇਲਾਵਾ ਸਰ, ਖੁਸ਼ੀ ਦਾ ਟਾਈਮ ਹੈ, ਖੁਸ਼ੀ ਦਾ ਜੇਕਰ ਆਪਾਂ ਇਜ਼ਹਾਰ ਕਰੀਏ ਤਾਂ ਕੁਝ ਖਾਸ ਦਿਲ ਦੇ ਵਲਵਲੇ ਹੋਣ ਜੋ ਲੋਕਾਂ ਦੇ ਨਾਲ ਆਮ ਜਿਹਨਾਂ ਤੁਹਾਨੂੰ ਬਣਾਇਆ ਵਪਾਰੀ ਵਰਗ ਲਈ, ਵੈਸੇ ਸਾਰਿਆਂ ਦੀ ਹੁਣ ਤੁਸੀਂ ਇੱਕ ਵੱਡਾ ਅਹੁਦਾ ਮਿਲਿਆ ਤਾਂ ਸਾਰਿਆਂ ਦੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਮੋਢਿਆਂ ਤੇ, ਕੋਈ ਖਾਸ ਮੈਸੇਜ ਦੇਣਾ ਚਾਹੋ ਜੋ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ?
ਮੈਂ ਆਪਣੇ ਵਪਾਰੀ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਨਾ, ਜਿਹੜੀ ਇਹ ਜ਼ਿੰਮੇਵਾਰੀ ਮਿਲੀ ਆ, ਇਸ ਤੁਹਾਡੀ ਹੀ ਦੇਣ ਆ। ਤੁਸੀਂ ਮੈਨੂੰ ਇਸ ਕਾਬਲ ਬਣਾਇਆ ਜਾਂ ਇਸ ਜਗ੍ਹਾ ਤੇ ਪਹੁੰਚਾਇਆ। ਇਹ ਮੈਂ ਨਹੀਂ, ਇਹ ਤੁਸੀਂ ਹੀ ਇਹ ਸਮਝ ਲਓ ਇਸ ਟ੍ਰੇਡ ਵਿੰਗ ਦੇ ਜਿਹੜੇ ਤੁਸੀਂ ਇੰਚਾਰਜ ਬਣੇ ਹੋ, ਮੈਂ ਨਹੀਂ, ਇਹ ਤੁਸੀਂ ਇੰਚਾਰਜ ਹੋ। ਪਰ ਜੋ ਤੁਸੀਂ ਕਹੋਗੇ, ਜਿੱਦਾਂ ਤੁਸੀਂ ਕਹੋਗੇ, ਮੈਂ ਤੁਹਾਡੇ ਨਾਲ ਹਰ ਵੇਲੇ ਦਿਨ ਰਾਤ ਇੱਕ ਕਰਕੇ ਤੁਹਾਡੀ ਜਿਹੜਾ ਬਿਜ਼ਨਸ ਆ ਉਹਨੂੰ ਕਾਮਯਾਬ ਕਰਨ 'ਚ ਤੁਹਾਡਾ ਸਾਥ ਦਊਂਗਾ।
ਲਗਾਤਾਰ ਤੁਸੀਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ, ਦਿਨ ਰਾਤ ਨਹੀਂ ਦੇਖੀ। ਮੈਂ ਆਪ ਦੇਖਦਾ ਸੀ ਜਦੋਂ ਇਲੈਕਸ਼ਨ ਵਗੈਰਾ ਹੁੰਦੇ ਸੀ, ਤੁਸੀਂ ਸਭ ਤੋਂ ਮੂਹਰੇ ਹੋ ਕੇ ਕੰਮ ਕਰਦੇ ਸੀਗੇ। ਤਾਂ ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਲੱਗਦਾ ਕੁਛ ਕੋਈ ਅਲੱਗ ਜਿਹਾ ਫੀਲ ਹੋਇਆ ਹੋਵੇ, ਜੋ ਪਹਿਲਾਂ ਖੁਸ਼ੀ ਹੁੰਦੀ ਹੈ ਕਿ ਜਦੋਂ ਮੋਢੇ ਜ਼ਿੰਮੇਵਾਰੀ ਵੱਧ ਜਾਂਦੀ ਹੈ ਤਾਂ ਇੱਕ ਖਾਸ ਅਹਿਸਾਸ ਜਿਹਾ ਹੁੰਦਾ, ਅਲੱਗ ਅਨੁਭਵ ਹੁੰਦਾ ਉਸ ਚੀਜ਼ ਦਾ।
ਨਹੀਂ ਦੇਖੋ, ਜਿਸ ਪਾਰਟੀ ਨੂੰ ਮੈਂ ਪਹਿਲਾਂ ਬਿਲੋਂਗ ਕਰਦਾ ਸੀ, ਮੈਨੂੰ ਉੱਥੇ ਵੀ ਮਾਣ ਬਹੁਤ ਮਿਲਿਆ, ਪਰ ਕੁਝ ਸਰਕਮਸਟੈਂਸਿਸ ਹੋ ਗਏ, ਹਲਕਾ ਇੰਚਾਰਜ ਚੇਂਜ ਹੋਣ ਦੇ ਕਰਕੇ ਤੁਸੀਂ ਵੀ ਉਦੋਂ ਮੇਰੀ ਬਾਈਟ ਲਿੱਤੀ ਸੀ, ਪਰ ਮੈਨੂੰ ਚਲੋ ਪਾਰਟੀ ਛੱਡਣੀ ਪਈ। ਪਰ ਜਦੋਂ ਛੱਡੀ ਸੀ ਬੜਾ ਮਨ ਚ ਆਉਂਦਾ ਸੀ ਵੀ ਇੱਕ ਪਾਰਟੀ 'ਚ 25 ਸਾਲ ਆਇਆ, ਦੂਜੀ 'ਚ ਚੱਲੇ ਆ, ਕਿ ਮੈਨੂੰ ਬਣਦਾ ਰੁਤਬਾ ਮਿਲੂਗਾ, ਕਿਉਂਕਿ ਕਿਹਾ ਜਾਂਦਾ ਜੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਂਦੇ ਆ ਤਾਂ ਤੁਹਾਨੂੰ ਪਿਛਲੀ ਲਾਈਨ 'ਚ ਖੜ੍ਹੇ ਹੋ ਕੇ ਪਹਿਲੇ ਨੰਬਰ ਤੋਂ ਸ਼ੁਰੂ ਹੋਣਾ ਪੈਂਦਾ। ਪਰ ਇਹ ਸਾਡੀ ਆਮ ਆਦਮੀ ਪਾਰਟੀ ਜਾਂ ਸਾਡੀ ਐਮਐਲਏ ਇੰਦਰਜੀਤ ਕੌਰ ਮਾਨ ਨੇ ਸਿੱਧ ਕਰ ਦਿੱਤਾ, ਮੈਨੂੰ ਜੋ ਬਣਦਾ ਰੁਤਬਾ ਸੀ ਉਸ ਤੋਂ ਅੱਛਾ ਰੁਤਬਾ ਉਹਨਾਂ ਨੇ ਮੈਨੂੰ ਦੇ ਕੇ ਨਿਵਾਜਿਆ। ਮੈਂ ਤਹਿ ਦਿਲੋਂ ਆਪਣੇ ਐਮਐਲਏ ਇੰਦਰਜੀਤ ਕੌਰ ਮਾਨ ਜੀ ਦਾ ਔਰ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਤੇ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਧੰਨਵਾਦੀ ਹਾਂ ਔਰ ਰਿਣੀ ਹਾਂ। ਜਿੱਥੇ ਮੇਰੀ ਡਿਊਟੀ ਲਾਉਣਗੇ ਮੈਂ ਤਨਦੇਹੀ ਨਾਲ ਨਿਭਾਊਂਗਾ।
ਪਾਰਟੀ ਸਰ ਜੋ ਪੁਰਾਣੀ ਸੀ, ਜੋ ਤੁਸੀਂ ਛੱਡਤੀ, ਹੁਣ ਨਵੀਂ ਚੋਂ ਕੋਈ ਫਰਕ ਸਰ ਲੱਗਦਾ ਉਹਨਾਂ ਦੋਨਾਂ 'ਚ?
ਕੰਮ ਕਰਨ ਦਾ ਤਰੀਕੇ ਦਾ ਫਰਕ ਆ ਜੀ, ਕਹਿਣੀ ਤੇ ਕਥਨੀ 'ਚ ਫਰਕ ਆ। ਔਰ ਦੇਖ ਲਓ ਤੁਸੀਂ, ਅੱਜ ਤੱਕ ਸਾਡੇ ਜਿਹੜਾ ਵਪਾਰੀ ਭਰਾ ਵਾ ਜਾਂ ਮੀਡੀਓਕਰਸ ਫੈਮਲੀਆਂ ਹੈਗੀਆਂ, ਕਿਸੇ ਨੇ ਸਾਰ ਨਹੀਂ ਲਿੱਤੀ। ਕਿਉਂਕਿ ਵੈਸੇ ਹੁਣ ਸਾਡੇ ਦੁਕਾਨਦਾਰ ਭਰਾ ਵਾ, ਸਟ੍ਰਾਈਕ ਹੋ ਜਾਂਦੀ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ, ਟੈਕਸ ਤਾਂ ਉਹੀ ਦੇਣਾ ਪੈਂਦਾ ਜੋ ਦਿੰਦੇ ਆ। ਪਰ ਇਹ ਸਰਕਾਰ ਨੇ ਇੱਕ ਪਹਿਲਾ ਉਪਰਾਲਾ ਕੀਤਾ ਜਿਹੜਾ 300 ਯੂਨਿਟ ਫ੍ਰੀ ਕੀਤਾ। ਉਹ 'ਚ ਸਾਡਾ ਵਪਾਰੀ ਭਰਾ ਜਿਹੜਾ ਮੀਡੀਓਕਰ ਆ, ਕਈ ਇਨਸਾਨ ਇਦਾਂ ਦੇ ਹੁੰਦੇ ਆ, ਉਹ ਹੱਥ ਨਹੀਂ ਅੱਡ ਸਕਦੇ, ਮਰਨਾ ਪਸੰਦ ਕਰਦੇ ਆ, ਤੇ ਉਹਨਾਂ ਲਈ ਇਹ ਰਿਲੀਫ ਦਿੱਤੀ ਆ। ਔਰ ਵੱਡੀ ਕੈਟੇਗਰੀ 'ਚ ਮੈਂ ਮੋਰ ਦੈਨ 60% ਜਿਹੜੇ ਲੋਕ ਆ, ਉਹ ਇਹ ਬੜੇ ਖੁਸ਼ ਆ। ਉਹ ਚਾਹੁੰਦੇ ਆ ਵੀ ਸਾਡਾ ਬੱਚਾ ਜਿਹੜਾ ਵਾ, ਇਹ ਆਮ ਆਦਮੀ ਸਰਕਾਰ ਜਿਹੜੀ ਹੁਣ ਪੜ੍ਹਾ ਰਹੀ ਆ, ਅਗਾਂਹ ਆਉਣ ਵਾਲੀ ਸਕੀਮ ਜਿਹੜੀ ਹੈਗੀ ਆ, ਜਿਹੜੀ 2 ਅਕਤੂਬਰ ਤੋਂ ਸ਼ੁਰੂ ਹੋ ਰਹੀ ਆ, 10 ਲੱਖ ਦੀ ਮੈਡੀਕਲ ਸਕੀਮ, ਜੇ ਉਹ ਹੋ ਗਈ, ਉਸ ਤੋਂ ਬਾਅਦ ਮੈਂ ਰਿਕੁਐਸਟ ਕੀਤੀ ਸੀ ਆਪਣੇ ਕੱਲ੍ਹ ਜਦ ਮੀਟਿੰਗ ਸੀ ਸਾਡੀ ਚੰਡੀਗੜ੍ਹ ਦੇ ਵਿੱਚ, ਬਈ ਜਿਹੜਾ ਉਹ ਬਣਦਾ ਜਿਹੜਾ 1000 ਜਾਂ 1100 ਰੁਪਏ, ਉਹ ਵੀ ਉਹਨਾਂ ਨੂੰ ਦਿੱਤਾ ਜਾਵੇ। ਪਰ ਉਹਨਾਂ ਨੇ ਇੱਕ ਹੋਰ ਅਗਾਂਹ ਨਵੀਂ ਚੀਜ਼ ਦੱਸੀ ਹੈ। ਕਹਿੰਦੇ ਜੀ ਅਗਾਂਹ ਆਉਣ ਵਾਲੇ ਦਿਨਾਂ 'ਚ ਸਕੂਲਾਂ ਦੇ ਵਿੱਚ ਇੱਕ ਜਿਹੜਾ ਜ਼ਰੂਰੀ ਕੰਪਲਸਰੀ ਸਬਜੈਕਟ ਹੋ ਜਾਏਗਾ, ਜਿਸ 'ਚ ਬੱਚਾ ਕੋਈ ਆਪਣੀ, ਜਿਹਨੂੰ ਆਪਾਂ ਪੰਜਾਬੀ ਕਾਰੀਗਰੀ ਕਰਕੇ ਦਿਖਾਵੇ, ਉਹਨੂੰ ਕੁਛ ਅਮਾਊਂਟ ਵੀ ਦਿੱਤੀ ਜਾਊਗੀ। ਉਹਨੂੰ ਇਹ ਦੱਸਿਆ ਜਾਏਗਾ ਵੀ 6 ਮਹੀਨੇ 'ਚ ਇਹਨੂੰ ਕਾਕਾ ਤੂੰ ਇੰਨੇ ਕਰਕੇ ਦੱਸਣਾ, ਪ੍ਰੋਫਿਟ ਨਹੀਂ, ਉਹ ਮਤਲਬ ਉਸ ਨੂੰ ਜੇ 2000 ਦੀ ਚੀਜ਼, 2000 ਦਾ ਤੂੰ ਬਿਜ਼ਨਸ ਕੀਤਾ, ਉਹਨੂੰ 6, 7, 8 ਹਜ਼ਾਰ ਤੱਕ 6 ਮਹੀਨੇ 'ਚ ਲੈ ਜਾ। ਔਰ ਉਹ ਬੱਚਾ ਜਿਹੜਾ ਵਾ ਜਦੋਂ ਪਲੱਸ 2 ਕਰੂਗਾ, ਉਹਦੇ ਨਾਲ ਉਹਨੂੰ ਸਰਟੀਫਿਕੇਟ ਵੀ ਇੱਕ ਇਸ਼ੂ ਕੀਤਾ ਜਾਏਗਾ, ਜਿਹੜਾ ਇੱਕ ਬਹੁਤ ਵੱਡਾ ਉਪਰਾਲਾ। ਸਾਡੀ ਜਿਹੜੀ ਸਰਕਾਰ ਆ, ਉਹ ਇਹ ਸੋਚਦੀ ਪਈ ਆ, ਅਸੀਂ ਜੌਬ ਦੇ ਮਗਰ ਨਾ ਚੱਲੀਏ, ਜੌਬ ਪ੍ਰੋਵਾਈਡਰ ਬਣੀਏ, ਅਸੀਂ ਜੌਬ ਦੇਣ ਵਾਲੇ ਬਣੀਏ। ਔਰ ਇਹ ਇੱਕ ਬਹੁਤ ਵੱਡੀ ਸੋਚ ਆ ਸਾਡੇ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੇ ਕਨਵੀਨਰ ਹੈਗੇ ਆ। ਮੈਂ ਚਾਹੂੰਗਾ ਵੀ ਅਸੀਂ ਉਹਨਾਂ ਦੀ ਸੋਚ ਤੇ ਪੂਰਾ ਉਤਰੀਏ ਔਰ ਤਨਦੇਹੀ ਨਾਲ ਅਸੀਂ ਪਾਰਟੀ ਲਈ ਕੰਮ ਕਰੀਏ।
ਸਰ, ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
Thank you sir, thank you very
ਤਾਂ ਅਸ਼ਵਨੀ ਕੋਹਲੀ ਜੀ ਮੇਰੇ ਨਾਲ ਸੀ। ਜੋ ਇਹਨਾਂ ਨੂੰ ਅਹੁਦਾ ਦਿੱਤਾ, ਉਸ ਵਿਸ਼ੇ ਤੇ ਤਾਂ ਤਕਰੀਬਨ ਆਪਾਂ ਗੱਲ ਕੀਤੀ ਹੈ, ਪਰ ਇਹਨਾਂ ਦੇ ਨਾਲ ਨਾਲ ਆਪਾਂ ਪੰਜਾਂ ਸੱਤਾਂ ਗੱਲਾਂ ਬਾਰੇ ਹੋਰ ਵੀ ਚੀਜ਼ਾਂ ਤੇ ਆਪਾਂ ਗੱਲਬਾਤ ਕਰ ਲਈ ਹੈ। ਨਸ਼ੇ ਦਾ ਮੁੱਦਾ ਸੀ, ਪਰ ਜਵਾਬ ਬਖੂਬੀ ਦੇ ਨਾਲ ਚੰਗੀ ਤਰ੍ਹਾਂ ਦਿੱਤਾ, ਜੋ ਜਵਾਬ ਬਣਦਾ ਸੀ, ਵਾਜਬ ਜਵਾਬ ਔਰ ਬਿਲਕੁਲ ਸਹੀ। ਦੂਜੀ ਗੱਲ ਕਿ ਇੱਕ ਲੀਡਰ ਹੁੰਦਾ ਤੇ ਇੱਕ ਲੀਡਰ ਬਣਿਆ ਹੁੰਦਾ, ਤੇ ਲੋਕਾਂ ਦੇ ਨਵੇਂ ਨਵੇਂ ਲੀਡਰ ਬਣੇ ਆ ਤੇ ਗੱਲ ਇੰਨੀ ਲਿਆਕਤ ਦੇ ਨਾਲ ਕਰਨਾ ਇੱਕ ਬੜੀ ਵਧੀਆ ਗੱਲ ਹੈ, ਚੰਗੀ ਗੱਲ ਹੈ, ਚੰਗੀ ਸੋਚ ਦੇ ਮਾਲਕ ਹੈ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਦੇ ਕੰਮ ਕਰਦੇ ਆ, ਆਪਣੀ ਨਜ਼ਰ ਰਹੇਗੀ, ਲਗਾਤਾਰ ਗੱਲਬਾਤ ਵੀ ਆਪਣੀ ਇਹਨਾਂ ਨਾਲ ਹੁੰਦੀ ਰਹੇਗੀ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕੀ ਤੁਹਾਨੂੰ ਕੋਈ ਪਰੇਸ਼ਾਨੀ ਜਾਂ ਕੋਈ ਦਿੱਕਤ ਹੈ, ਤੁਸੀਂ ਵੀ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਆਪਾਂ ਇਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚਾਵਾਂਗੇ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.